ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡਾਲੇਕੇ। ਡਾਲੇਕੇ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਬਿਲਕੁਲ ਕੋਈ ਦਸ ਕਿਲੋਮੀਟਰ ਦੀ ਦੂਰੀ ਆ ਦੋਸਤੋ। ਤੇ ਬਿਲਕੁਲ ਇਹ ਰੋਡ ਅੱਗੇ ਮਾਣੋਚਾਲ, ਸ਼ਬਾਜਪੁਰ, ਦਿਆਲਪੁਰਾ, ਭਿੱਖੀਵਿੰਡ ਇਹ ਸੜਕ ਚਲੀ ਜਾਂਦੀ ਹੈ ਜਿਹੜੀ ਸ਼੍ਰੀ ਤਰਨਤਾਰਨ ਸਾਹਿਬ ਤੋਂ ਜਾਂਦੀ ਹੈ। ਵੀਰ ਦੀਪੇ ਦੇ ਕੋਲੇ ਆਏ ਆ, ਬਾਈ ਜੋਗਾ ਸਿੰਘ ਉਹਨਾਂ ਦੇ ਘਰ। ਪਸ਼ੂ ਦੋਸਤੋ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਪੰਜ ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਪਸ਼ੂ ਆਲਮੋਸਟ ਜਿੰਨੇ ਵਿਖਾਏ ਜਾਣਗੇ ਦੋਸਤੋ ਸਾਰੇ ਸੂਏ ਸਵਾਏ ਆ। ਸੋ ਬਾਅਦ ਵਿੱਚ ਦੋਸਤੋ ਵੀਡੀਓ ਅਪਲੋਡ ਹੋਣ ਤੋਂ ਬਾਅਦ ਕਿਸੇ ਵੀਰ ਨੇ ਤਸੱਲੀ ਕਰਨੀ ਆ, ਦੋ ਡੰਗ ਚੋਲੋ, ਚਾਰ ਟਾਈਮ ਚੋਲੋ। ਤੇ ਜੇਕਰ ਦੋਸਤੋ ਪਸ਼ੂ ਕੋਈ ਗੱਭਣ ਹੁੰਦਾ ਤੇ ਉਹਦੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਜ਼ਰੂਰ ਕਰਿਆ ਕਰੋ, ਆਪਣਾ ਹੱਕ ਸਮਝ ਕੇ, ਕਿਉਂਕਿ ਪੈਸੇ ਰਕਮ ਲਾਉਣੀ ਹੈ। ਤਸੱਲੀ ਅੱਗੋਂ ਵਪਾਰੀ ਵੀਰ ਵੀ ਆਪਣੀ ਪੂਰੀ ਕਰਕੇ ਲੈ ਕੇ ਆਉਂਦਾ, ਪਰ ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਘਰੇ ਆ ਰਿਹਾ ਤੇ ਤੁਸੀਂ ਵੀ ਆਪਣੀ ਪੂਰੀ ਤਸੱਲੀ ਜਿਹੜੀ ਦੋਸਤੋ ਬਣਦੀ ਹੈ ਜ਼ਰੂਰ ਕਰਿਆ ਕਰੋ, ਠੀਕ ਆ। ਅੱਜ ਚੌਦਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਸਕਦੇ ਦੋਸਤੋ, ਕੋਈ ਢਾਈ ਕੁ ਵਜੇ ਦਾ ਸਮਾਂ ਹੈ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਦੀਪੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਵੀਰੇ, ਆਪਦੇ ਸੁਣਾਓ?
ਹੋਰ ਸੁਣਾਓ?
ਚੰਗੇ ਆ ਵੀਰੇ, ਚੱਲੀ ਜਾਂਦਾ ਸੋਹਣਾ ਕੰਮ?
ਵਧੀਆ ਜੀ। ਹਾਂਜੀ ਹਾਂਜੀ ਭਾਈ, ਵਧੀਆ ਚੱਲੀ ਜਾਂਦਾ ਜੀ।
ਅੱਛਾ ਦੀਪੇ ਭਾਈ, ਅੱਜ ਤੋਂ ਕੋਈ ਪੰਜ ਇੱਕ ਦਿਨ ਪਹਿਲਾਂ ਪਾਈ ਹੈ ਵੀਡੀਓ?
ਹਾਂਜੀ ਭਾਈ, ਆਪਾਂ ਦਸ ਤਰੀਕ ਨੂੰ ਪਾਈ ਸੀ ਵੀਡੀਓ ਜੀ।
ਅੱਛਾ ਜੀ, ਤੇ ਚਾਰ ਕੁ ਦਿਨ ਹੋਏ ਜੇ ਫਿਰ?
ਹਾਂਜੀ ਹਾਂ, ਚਾਰ ਦਿਨ ਹੋਏ ਜੀ।
ਇੱਕ ਵੱਡੀ ਮੱਝ ਪਾਈ ਸੀ ਫਿਰ, ਵਧੀਆ ਚੰਗੀ ਸੀ ਮੱਝ।
ਵੱਡੀ ਮੈਂ ਪਾਈ ਸੀ ਜੀ। ਹਾਂਜੀ ਹਾਂਜੀ।
ਠੀਕ ਆ। ਡੇਅਰੀ ਡੇਅਰੀ ਤੇ ਚਲੀ ਗਈ ਜਾਂ ਡੇਅਰੀ ਵਾਲਿਆਂ ਨੇ?
ਉਹ ਅੰਮ੍ਰਿਤਸਰ ਚਲ ਗਈ ਆ ਜੀ। ਡੇਅਰੀ ਵਾਲਿਆਂ ਲਈ ਬੰਦੇ, ਡੇਅਰੀ ਵਾਲਿਆਂ ਨੇ। ਹਾਂਜੀ
ਚਲੋ ਚੰਗੀ ਮੱਝ ਚੰਗੇ ਦੁੱਧ ਵਾਲੀ ਫਿਰ ਡੇਅਰੀ ਵਾਲੇ ਲੈਣੀ।
ਹਾਂਜੀ ਹਾਂਜੀ।
ਤੇ ਬਾਕੀ ਪਸ਼ੂ ਉਹਨਾਂ ਦੇ ਵਿੱਚੋਂ ਸਾਰੇ ਹੋ ਗਏ ਸੇਲ ਕੋਈ?
ਨਹੀਂ, ਇੱਕ ਮੱਝ ਰਹਿ ਗਈ ਭਾਈ।
ਅੱਛਾ
ਉਹਨਾਂ ਬੰਦਿਆਂ ਨੇ ਪੰਜ ਸੌ ਰੁਪਈਆ ਆਪਾਂ ਨੂੰ ਸਾਈ ਪਾਈ ਸੀ।
ਅੱਛਾ ਜੀ।
ਹਾਂਜੀ, ਤੇ ਉਹ ਕਹਿੰਦੇ ਵੀ ਅਸੀਂ ਆਣ ਕੇ ਲੈ ਜਾਂਦੇ ਆ, ਤੇ ਚੋਈ ਵੀ ਉਹਨਾਂ ਵੀਡੀਓ ਕਾਲ ਤੇ, ਤੇ ਸਵੇਰੇ ਕਹਿੰਦੇ ਅਸੀਂ ਆਪ ਆਣ ਕੇ ਚੋਵਾਂਗੇ।
ਹੂੰ। ਅੱਛਾ,
ਬਾਅਦ ਚ ਉਹਨਾਂ ਫੋਨ ਬੰਦ ਕਰਤਾ।
ਬੰਦ ਕਰਤਾ।
ਹਾਂਜੀ, ਬਾਅਦ 'ਚ ਫੇਰ ਲਾਇਆ ਤੇ ਬਾਅਦ ਚ ਕਹਿੰਦੇ ਸਾਡੇ ਤੋਂ ਪੈਸੇ ਨਹੀਂ ਬਣੇ।
ਠੀਕ ਆ।
ਹਾਂਜੀ
ਚਲੋ ਅੱਜ ਆਪਾਂ ਫਿਰ ਦਿਖਾ ਦਿੰਨੇ ਆ। ਸੋ ਦੋਸਤੋ ਇੱਕ ਇਹ ਵੀ ਜ਼ਰੂਰ ਤੁਸੀਂ ਗੱਲ ਨੋਟ ਕਰ ਲਓ, ਖਰੀਦਣ ਤੋਂ ਪਹਿਲਾਂ ਕਾਹਲੀ ਨਾ ਕਰਿਆ ਕਰੋ।
ਹਾਂਜੀ
ਪਰਿਵਾਰ ਦੇ ਨਾਲ ਪੈਸਿਆਂ ਦਾ ਅਰੇਂਜਮੈਂਟ, ਜਿੰਨੇ ਪੈਸੇ ਲੱਗਣੇ ਆ ਪਸ਼ੂ ਦੇ, ਉਹ ਪੂਰਾ ਅਰੇਂਜਮੈਂਟ ਆਪਣਾ ਵੇਖ ਕੇ ਫਿਰ ਜਿਹੜਾ ਦੋਸਤੋ ਸਾਈ ਬਿਆਨਾ ਕਰਿਆ ਕਰੋ। ਕਈ ਵਾਰ ਕੋਈ ਦੋ ਹਜ਼ਾਰ ਛੱਡ ਜਾਂਦੇ ਆ, ਕੋਈ ਨਾ ਪੰਜ ਸੌ ਛੱਡ ਜਾਂਦੇ ਹੋ, ਉਹ ਕੋਈ ਸਵਾਦ ਨਹੀਂ ਆਉਂਦਾ, ਅਗਲੇ ਦਾ ਵੀ ਪਸ਼ੂ ਡੱਕਿਆ ਜਾਂਦਾ।
ਹਾਂਜੀ। ਤੇ ਹੁਣ ਸੰਧੂ ਸਾਹਿਬ ਬੇਨਤੀ ਇਹ ਆ ਵੀ ਜਿਹੜੇ ਵੀ ਵੀਰ ਨੇ ਅੱਜ ਮੱਝ ਲੈਣੀ, ਉਹ ਘੱਟੋ ਘੱਟ ਪੰਜ ਹਜ਼ਾਰ ਰੁਪਈਆ ਸਾਈ ਪਾਊਗਾ ਤੇ ਫਿਰ ਮੈਂ ਰੋਕਾਂਗੇ, ਨਹੀਂ ਤੇ ਨਹੀਂ ਮੈਂ ਰੋਕਣੀ ਨਹੀਂ ਅਸੀਂ ਕੋਈ ਵੀ।
ਹੂੰ
ਇਹ ਮਹੀਂ ਦੇ ਬਹੁਤ ਜ਼ਿਆਦਾ ਫੋਨ ਆਏ, ਪਰ ਉਸ ਬੰਦੇ ਨੇ ਫੜ ਕੇ ਡੰਡ ਲਾਤੀ ਮਹੀਂ।
ਉਹ ਸਮਾਂ ਖਰਾਬ ਹੋ ਜਾਂਦਾ ਤੇ ਅੱਗੋਂ ਵੀ ਕਿਸੇ ਨੇ ਮਤਲਬ ਪੰਜ ਸੌ ਹਜ਼ਾਰ ਪਾ ਕੇ ਅਗਲਾ ਵੀ ਆਪਦਾ ਰੁਪਈਆ ਨਾ ਖਰਾਬ ਕਰੇ, ਕੋਈ ਪੰਜ ਚਾਰ ਹਜ਼ਾਰ ਚਲੋ ਬਿਆਨਾ ਪਾ ਕੇ ਆਪਦੀ ਤਸੱਲੀ ਕਰੇ, ਆਪਦੀ ਤਿੱਪੇ ਚੋਈ।
ਹਾਂਜੀ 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 ਹਾਂਜੀ। ਹਾਂਜੀ, ਆਪਾਂ ਨੂੰ ਪਤਾ ਹੁੰਦਾ ਵੀ ਮਾਲ ਸਾਡਾ ਵਿਕਿਆ ਤੇ ਅਗਲੇ ਨੂੰ ਪਤਾ ਹੁੰਦਾ ਮੈਂ ਲਈ ਆ।
ਹਾਂ ਲਈ ਆ।
ਹਾਂਜੀ।
ਚਲੋ ਕੋਈ ਗੱਲ ਨਹੀਂ ਜੀ, ਭੈਣ ਭਰਾਵਾਂ ਨੂੰ ਬਿਲਕੁਲ ਇੱਕ ਬੇਨਤੀ ਹੈ, ਰਿਕਵੈਸਟ ਆ, ਇਹੋ ਜਿਹੇ ਜਿਹੜੇ ਦੋਸਤੋ ਬਿਲਕੁਲ ਕੰਮਾਂ ਤੋਂ ਸਾਵਧਾਨੀ ਕੀਤੀ ਜਾਵੇ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ, ਸਾਈ ਬਿਆਨਾ ਪ੍ਰੋਪਰ ਪਾ ਕੇ ਆਪਦਾ ਪਸ਼ੂ ਬਿਲਕੁਲ ਨਰਖ ਪਰਖ ਕਰਕੇ ਫਿਰ ਖਰੀਦੋ, ਠੀਕ ਆ। ਤੇ ਦੀਪੇ ਬਾਈ ਕਰ ਦਈਏ ਸਟਾਰਟ ਪਹਿਲੇ ਨੰਬਰ ਤੋਂ। ਆ ਮੱਝ ਦੀ ਕੀ ਡਿਟੇਲ ਆ?
ਇਹ ਭਾਈ ਤੀਜੇ ਸੂਏ ਸੂਈ ਮਈ।
ਤੀਜੇ ਸੂਬੇ ਆ।
ਹਾਂਜੀ।
ਆ ਤੇ ਲੋਹੀ ਆ ਗਈ ਆ, ਲੋਹੀ ਆ ਦੋਸਤੋ, ਠੀਕ ਆ।
ਲੋਹੀ ਲੋਹੀ ਮਹੀਂ ਆ ਗਈ ਆ ਜੀ ਇਹ।
ਲੋਹੀ ਬਿਲਕੁਲ ਜਿਹੜੀ ਇਹ ਮੱਝ ਆ, ਤੀਜਾ ਸੂਆ ਸੂਈ ਆ। ਦਿਨ ਕਿੰਨੇ ਕੁ ਹੋ ਗਏ ਦੀਪੇ ਨੂੰ?
ਇਹਨੂੰ ਭਾਜੀ ਮਹੀਨਾ ਹੋ ਗਿਆ ਸੂਈ ਨੂੰ, ਕੱਟੀ ਮਗਰੇ ਦੇ।
ਲਓ ਜੀ, ਮਗਰ ਕੱਟੀ ਆ ਦੋਸਤੋ, ਮਹੀਨੇ ਦੇ ਲੱਗ ਸਮਾਂ ਜਿਹੜਾ ਸਮਾਂ ਹੋ ਗਿਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਹੁਣ?
ਹੁਣ ਸੰਧੂ ਸਾਹਿਬ ਇਹਦੇ ਥੱਲੇ ਦੁੱਧ ਹੈਗਾ ਚੌਦਾਂ ਕਿੱਲੋ, ਤੇਰਾਂ ਕਿੱਲੋ ਦੀ ਆਪਣੀ ਗਰੰਟੀ, ਭਾਵੇਂ ਕੋਈ ਵੀਰ ਧਾਰ ਬਣਾ ਮਾਰੇ।
ਚੌਦਾਂ। ਕੱਲਾ ਦੀਪੇ ਗੱਲਾਂ ਵਾਲਾ ਤੇ ਨਹੀਂ, ਤੇਰਾਂ ਕਿਲੋ ਵਪਾਰੀਆਂ ਵਾਲਾ।
ਮੈਂ ਨਾ ਜੀ ਭਾਜੀ ਭਾਵੇਂ ਦੋ ਟਾਈਮ ਭਾਵੇਂ ਕੋਈ ਤਿੰਨ ਟਾਈਮ ਆਣ ਕੇ ਚੋਵੇ ਮਹੀਂ ਨੂੰ ਆਣ ਕੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੇਰਾਂ ਕਿਲੋ ਇਸ ਮੱਝ ਦੇ ਕੋਲ ਜਿਹੜਾ ਦੁੱਧ ਆ, ਮਹੀਨੇ ਕੁ ਦੀ ਸੂਈ ਆ, ਕੱਟੀ ਆ ਮਗਰ, ਤੁਹਾਨੂੰ ਦਿਖਾਵਾਂਗੇ। ਥਣ ਵੇਖੋ ਦੋਸਤੋ, ਬਹੁਤ ਸੋਹਣੇ ਆ, ਚਾਰੇ ਥਾਣਾ, ਵਿੱਥਾਂ ਵਿਰਲਾਂ ਵੇਖੋ।
ਐ ਰੂੰ ਵਰਗੀ ਪੋਲੀ ਚਵਾਈ ਮਹੀਂ ਦੀ।
ਠੀਕ ਹੈ ਜੀ, ਆਹ ਦੇਖੋ, ਬਹੁਤ ਖੂਬਸੂਰਤ ਥਾਣਾ ਦੋਸਤੋ, ਲੰਬਾਈ ਦੇ ਵਿੱਚ, ਸਾਈਜ਼ ਵਿੱਚ, ਬਾਕੀ ਵੀ ਠੰਡੀ ਧੀਰੀ ਜਾਪਦੀ ਆ, ਸੀਲ ਸਲੱਗ ਜੀ ਆ, ਕੋਈ ਡਰਾਕਲ ਸ਼ੂਕਰ ਜਿਹਾ ਪਸ਼ੂ ਨਹੀਂ ਹੈਗਾ, ਠੀਕ ਆ।
ਨਾ ਜੀ ਨਾ ਸੰਧੂ ਸਾਹਿਬ, ਐ ਬਹੁਤ ਜ਼ਿਆਦੀ ਸੀਲ ਆ।
ਤੇ ਕੱਦ ਜਿਹੜਾ ਵੱਡਾ, ਵੱਡੇ ਕੱਦ ਬੁੱਤ ਦੇ ਵਿੱਚ ਆ, ਆਹ ਦੇਖੋ।
ਆ ਵੇਖੋ
ਠੀਕ ਆ ਜੀ, ਸੀਲੀ ਸੂਲੀ ਪੂਰੀ ਆ ਤੇ ਠੰਡੀ ਧੀਰੀ ਪੂਰੀ ਆ, ਠੀਕ ਆ। ਤੇ ਚਵਾਈ ਪਸਮਾ ਦਾ ਇੱਕ ਵਾਰੀ ਦੀਪੇ ਦੱਸ ਦਿਓ, ਚੌਂ ਥਣਾਂ ਦਾ ਅਗਲੇ ਨਾਲ ਅਗਲਾ।
ਸੰਧੂ ਸਾਹਿਬ, ਐ ਮੈਂ ਨਾ ਭੂਰ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੰਨੀ ਜ਼ਿਆਦੀ ਪੋਲੀ ਮਹੀਂ ਆ।
ਆਹ ਪੋਲੀ ਆ, ਠੀਕ ਆ,
ਹਾਂਜੀ। ਕੋਈ ਦੋ ਟਾਈਮ ਕੋਈ ਤਿੰਨ ਟਾਈਮ ਆਣ ਕੇ ਚੋਵੇ ਆਪਣੀ।
ਐਨ ਬਰਾਬਰ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਇਹਦੀ ਮਹੀਂ ਦੀ ਤਿੰਨ ਕਿਲੋ ਦੇ ਲਾਗੇ ਬੰਨੇ ਗਾੜੀ ਹੋਊਗੀ।
ਅੱਛਾ ਜੀ, ਲਿਆਓ ਖੋਲ ਕੇ ਦਿਖਾ ਦਈਏ।
ਹਾਂਜੀ
ਬਾਕੀ ਥਣ ਭਾਂਡਾ ਦੋਸਤੋ ਦੱਸਦਾ ਪਿਆ, ਬਾਕੀ ਸਾਰੇ ਵੀਰ ਪਾਰਖੂ ਆ, ਸਿਆਣੇ ਆ, ਠੀਕ ਆ, ਆਪਦੀ ਨਰਕ ਪਰਖ ਜਿਹੜਾ ਵੀਰ ਕਰਨੀ ਜਾਣਦਾ ਉਹਨੇ ਤਸੱਲੀ ਕਰ ਲੈਣੀ ਆ ਦੋਸਤੋ। ਤੇਰਾਂ ਕਿਲੋ ਵੀਰ ਦੀਪੇ ਦੇ ਕਹਿਣ ਅਨੁਸਾਰ ਦੁੱਧ ਆ, ਮਹੀਨੇ ਦੀ ਸੂਈ ਆ, ਬੱਚਾ ਜਿਹੜਾ ਮਗਰ ਕੱਟੀ ਆ, ਸੋ ਮਗਰ ਵੀ ਕੱਟੀ ਆ, ਆਹ ਕੱਟੀ ਆ, ਆਹ ਕੱਟੀ ਆ ਵੱਡੀ ਜਿਹੜੀ ਦੇਖ ਰਹੇ ਤੁਸੀਂ ਆਹ,
ਹਾਂਜੀ। ਆਹ ਕੱਟੀ ਜੀ,
ਠੀਕ ਆ। ਤੇ ਆਹ ਦੇਖ ਲਓ ਜੀ, ਠੀਕ ਆ।
ਆਹ ਵੇਖੋ ਫੇਸ ਕੁਆਲਿਟੀ ਮਹੀਂ ਦੀ।
ਮੱਝ ਦੋਸਤੋ ਵੇਖੋ, ਕੱਦ ਕਾਠ ਬਹੁਤ ਸੋਹਣਾ, ਫੁੱਲ ਵੱਡੇ ਕੱਦ ਕਾਠ ਦੀ ਆ, ਭਰਮੇ ਜੁੱਸੇ ਦੀ ਆ, ਪੂਰਾ ਭਰਮਾ ਪਿੰਡਾ ਹੈ ਮੱਝ ਦਾ, ਠੀਕ ਆ ਜੀ। ਰਾਜੀ ਆ, ਵਜਨ ਲੋਡ ਪੂਰਾ। ਲੈ ਆਹ ਦੇਖੋ ਜਰਾ, ਆਹ ਲੈ। ਸੋ ਪੁੱਠੇ ਪਾਠੇ ਦੀ ਵੀ ਪੂਰੀ ਚੜਾਈ ਆ। ਥਣ ਆਰਡਰ ਜਿਹੜਾ ਦੋਸਤੋ, ਜਿੰਨਾ ਵੀ ਆਪਾਂ ਕਹਿ ਲਈਏ, ਜਿੰਨੀ ਸਿਫਤ ਕਰ ਲਈਏ ਉਨੀ ਥੋੜੀ, ਜਿੰਨਾ ਕੁ ਅਗਾਂਹ ਨੂੰ ਉਹਨਾਂ ਕਿ ਪਛਾਣ ਨੂੰ ਬਣ ਕੇ ਲੇਵਾ ਤਿਆਰ ਆ, ਠੀਕ ਆ। ਤੇਰਾਂ ਕਿਲੋ ਭਾਂਡੇ ਦੀ ਜੇਕਰ ਦੋਸਤੋ ਤੇਰਾਂ ਕਿਲੋ ਦੁੱਧ ਦੀ ਗੱਲ ਕੀਤੀ ਹੈ ਤੇ ਭਾਂਡੇ ਦੇ ਵਿੱਚ ਦੁੱਧ ਵੀ ਭਾਂਡਾ ਵੀ ਉੱਡਾ ਹੋਣਾ ਚਾਹੀਦਾ।
ਆਹ ਵੇਖੋ,
ਬਾਕੀ ਭਾਂਡਾ ਤੁਸੀਂ ਵੇਖ ਹੀ ਸਕਦੇ ਜੇ, ਵਖਾਲਾ ਵਖੂਲਾ ਕਾਫੀ ਸੋਹਣਾ, ਠੀਕ ਆ। ਤੇ ਕੀ ਦੀਪੇ ਕੀ ਮੁੱਲ ਰੱਖਿਆ, ਮੰਗ ਕੀ ਹੈ?
ਇਹਦਾ ਸੰਧੂ ਸਾਹਿਬ ਮੁੱਲ ਆਪਾਂ ਕਰਦੇ ਆ ਨੱਬੇ ਹਜ਼ਾਰ ਰੁਪਈਆ ਜੀ।
ਐ ਜੈ ਜੀ, ਕਸਰਾਂ ਕੁਸਰਾਂ ਕੱਢ ਕੇ ਹੀ।
ਹਾਂਜੀ, ਮੁੱਲ ਆਪਾਂ ਜਿਹੜੀਆਂ ਉੜਦੀਆਂ ਜਾਣ ਤੇ ਮੁੱਲ ਆਪਾਂ ਦਾ ਸੰਧੂ ਸਾਹਿਬ ਕਰਦੇ ਨੱਬੇ ਹਜ਼ਾਰ, ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਆਹੋ ਹਾਂਜੀ, ਪਚਾਸੀ ਦੀ,
ਹਾਂਜੀ, ਉਹ ਚੋਂ ਦੋ ਸੌ ਰੁਪਈਆ ਛੋੜ ਹੋਣੀ ਜੋ।
ਹਾਂ ਠੀਕ ਆ ਜੀ।
ਹਾਂਜੀ, ਭਾਵੇਂ ਕੋਈ ਤਿੰਨ ਟਾਈਮ ਚ ਹੋਵੇ ਤੇ ਭਾਵੇਂ ਕੋਈ ਚਾਰ ਟਾਈਮ ਚ ਹੋਵੇ।
ਲਓ ਵੀ ਭਰਾਵੋ, ਪਚਾਸੀ ਹਜ਼ਾਰ ਦੇ ਵਿੱਚੋਂ ਛੋਟ ਵੀ ਦੱਸਤੀ ਹੈ ਵੀਰ ਨੇ ਤਿੰਨ ਸੌ ਰੁਪਈਆ, ਠੀਕ ਆ। ਮੱਝ ਤੁਸੀਂ ਵੇਖ ਲਓ ਤੇ ਲੋਹੀ ਦੇ ਵਿੱਚ ਆ ਜਾਂਦੀ ਹੈ ਦੋਸਤੋ, ਠੀਕ ਆ। ਇਹ ਮੱਝ ਆ, ਮਗਰ ਕੱਟੀ ਆ, ਫੀਮੇਲ ਕਾਫ ਤੁਹਾਨੂੰ ਦਿਖਾਤਾ।
ਆ ਆ ਗਈ ਦੂਜੇ ਨੰਬਰ ਤੇ ਆਪਣੇ ਕੋਲ।
ਹਾਂਜੀ, ਇਹ ਦੂਜੇ ਨੰਬਰ ਤੇ ਆ ਗਈ ਸੰਧੂ ਸਾਹਿਬ।
ਦੀਪੇ, ਕੀ ਰਿਕਾਰਡ ਇਹਦਾ, ਕੀ ਡਿਟੇਲ ਆ ਭਰਾ?
ਇਹਦੇ ਥੱਲੇ ਮਹੀਂ ਥੱਲੇ ਭਾਈ ਸੰਧੂ ਸਾਹਿਬ ਨੌ ਦਸ ਕਿਲੋ ਬੋਲੀ ਹੋਊਗੀ ਆਹ ਮੰਗਰੇ ਤੇ ਕੱਟੀ ਜੋ।
ਨੌ ਦਸ ਕਿਲੋ ਬੌਲੀ, ਸੂਆ ਦੂਜਾ, ਨੌ ਦਸ ਕਿਲੋ ਬੌਲੀ ਤੇ ਆ ਮਗਰ ਕੱਟੀ।
ਹਾਂਜੀ, ਸੂਆ ਦੂਜਾ ਜੀ। ਹਾਂਜੀ, ਆਹ ਕੱਟੀ ਆ ਗਈ ਜੋ।
ਅੱਜ ਦਿਨ ਕਿੰਨੇ ਹੋ ਗਏ ਜੀ?
ਇਹਨੂੰ ਦਿਨ ਹੋ ਗਏ ਸੰਧੂ ਸਾਹਿਬ ਸੱਤ ਅੱਠ ਦਿਨ ਹੋ ਗਏ ਜੋ।
ਸੱਤ ਅੱਠ ਦਿਨ।
ਹਾਂਜੀ,
ਨਹੀਂ ਸਰ, ਸੱਤ ਅੱਠ ਦਿਨ ਬੌਲੀ ਹੈ, ਦੁੱਧ ਹੀ ਆ ਗਿਆ ਹੁਣ?
ਦੁੱਧ ਲਾ ਲੇ ਕੋਈ, ਬੌਲੀ ਲਾ ਲੇ, ਜੋ ਮਰਜ਼ੀ ਲਾ ਲੇ ਜੀ। ਉਹ ਕਹਿੰਦੇ ਵੀ ਬੌਲੀ ਆਪਾਂ।
ਠੀਕ ਆ ਜੀ। ਉਹ ਭੈਣ ਭਰਾ ਆਪਣੇ ਕੋਈ ਸੱਜਣਾ ਦੇ ਨਾ ਵੀ ਦੋ ਚਾਰ ਦਿਨ ਚਲੋ ਬੌਲੀ ਬਣਦੀ ਆ, ਬਾਅਦ ਚ ਤਾਂ ਦੁੱਧ ਹੀ ਹੁੰਦੇ।
ਹਾਂਜੀ ਹਾਂਜੀ, ਸਵੇਰੇ ਆਈ ਹੈ ਮਹੀਂ ਹੈ ਜੀ, ਦੋ ਟਾਈਮ ਆਪਾਂ ਚੋ ਕੇ ਲਿਆਂਦੀ ਆ।
ਅੱਛਾ ਅੱਛਾ ਜੀ, ਅੱਜ ਮਾਰਨਿੰਗ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਕੋਈ ਅੱਠਾਂ ਸੱਤਾਂ ਕੁ ਦਿਨਾਂ ਦਾ ਸੂਆ, ਅੱਠਾਂ ਸੱਤਾਂ ਕੁ ਦਿਨਾਂ ਦੀ ਤੁਸੀਂ ਮੰਨ ਲਓ। ਮਗਰ ਕੱਟੀ ਬਿਲਕੁਲ ਬਲੈਕ ਰੰਗ ਦੇ ਵਿੱਚ ਮਗਰ ਕੱਟੀ ਆ, ਬਿਲਕੁਲ ਐ ਵੇਖੋ, ਬਿਲਕੁਲ ਕਾਲੀ ਲੂਈ। ਆਹ ਲਓ ਜੀ, ਮਗਰ ਕੱਟੀ ਵੀ ਕਾਫੀ ਸੋਹਣੀ ਪਾਈ ਆ। ਠੀਕ ਆ ਜੀ। ਆਹ ਮਗਰ ਬੱਚਾ ਤੇ ਦੂਜਾ ਸੂਆ ਸੂਈ ਆ ਦੋਸਤੋ।
ਹਾਂਜੀ।
ਦੀਪੇ ਬਾਰਾਂ ਕਿਲੋ ਹਨਾ?
ਨਹੀਂ, ਨੌ ਦਸ ਕਿਲੋ ਬੌਲੀ ਹੋਊ।
ਨੌ ਦਸ ਕਿਲੋ, ਸੌਰੀ ਦੋਸਤੋ, ਨੌ ਦਸ ਕਿਲੋ ਕੋਈ ਦੁੱਧ ਮੰਨ ਲੇ, ਕੱਚਾ ਬਹੁ ਕੱਚਾ ਬੋਲਾ ਮੰਨ ਲੇ, ਦੁੱਧ ਮੰਨ ਲੇ, ਕਿਉਂਕਿ ਨੌਵਾਂ ਦਸਾਂ ਦਿਨਾਂ ਦੇ ਦਰਮਿਆਨ ਜਿਹੜੀ ਹੁਣ ਚੱਲਣ ਡਈ ਆ।
ਹਾਂਜੀ, ਬੌਲੀ ਲਾ ਲੇ, ਦੁੱਧ ਲਾ ਲੇ ਕੋਈ ਜੀ।
ਤੇ ਨਾਰਮਲੀ ਦੋਸਤੋ ਚੰਗੀ ਸੇਵਾ ਤੇ ਤੁਸੀਂ ਦੁੱਧ ਚੰਗਾ ਚੋ ਸਕਦੇ ਜੇ, ਆਪਾਂ ਹਰ ਵਾਰ ਕਹਿੰਦੇ ਆ, ਕੋਈ ਇਹ ਨਹੀਂ ਹੈਗਾ ਗਾ ਵੀ ਕੋਈ ਰਿਕਾਰਡ ਆ ਵੀ ਇੰਨਾ ਹੀ ਦਊਗੀ। ਚੰਗੀ ਸੇਵਾ ਹੋਈ ਤਾਂ ਦੋਸਤੋ ਦੁੱਧ ਇੱਥੋਂ ਜਿੰਨਾ ਤੁਸੀਂ ਮਿਣ ਕੇ ਲੈ ਜਾਓਗੇ, ਜਿੰਨਾ ਚੋ ਕੇ ਲੈ ਜਾਓਗੇ, ਉਹ ਜਿਹੜੀ ਵੱਧ ਤੁਸੀਂ ਚਵਾਈ ਕਰ ਸਕਦੇ ਜੇ।
ਦੁੱਧ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ ਜੀ ਆਰਾਮ ਨਾਲ ਮਹੀਂ।
ਬਾਕੀ ਅੱਛਾ ਜੀ,
ਹਾਂਜੀ
ਲਓ ਜੀ, ਸੋ ਦੂਜੇ ਨੰਬਰ ਤੇ ਆ ਤੇ ਬਾਕੀ ਆਹ ਥਣ ਜਿਹੜੇ ਬੈਕ ਸਾਈਡ ਤੇ ਤੁਸੀਂ ਦੇਖ ਲਓ ਜੀ। ਠੀਕ ਆ।
ਹਾਂਜੀ।
ਤੇ ਬਾਕੀ ਦੀਪੇ ਬਾਈ ਮਿਲਣ ਮਲਾਪ ਦੇ ਵਿੱਚ ਤੇ ਚਵਾਈ ਚਵੂਈ ਦੱਸ ਦਿਓ।
ਚਵਾਈ ਬਹੁਤ ਜ਼ਿਆਦਾ ਪੋਲੀ ਸੰਧੂ ਸਾਹਿਬ ਦੀ।
ਹਾਂ, ਕਿਉਂਕਿ ਆਪਣੇ ਭੈਣ ਭਰਾਵਾਂ ਨੇ ਤੁਹਾਨੂੰ ਪਤਾ ਵੀ ਕਿੱਥੋਂ ਕਿੱਥੋਂ ਤੱਕ ਆਉਣਾ ਹੁੰਦਾ ਦੂਰੋਂ, ਤੇ ਸਿਆਲੀ ਦਿਹਾੜੀਆਂ ਨੇ ਤੇ ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਖੱਜਲ ਖਰਾਬੀ ਨਾ ਹੋਵੇ ਸੰਧੂ ਸਾਹਿਬ।
ਆ
ਇਹਦਾ ਮੁੱਲ ਸ਼ਾਹ ਜੀ ਨੱਬੇ ਹਜ਼ਾਰ ਕਰਦੇ ਆ, ਇਹ ਵੀ ਪਚਾਸੀ ਦੀ ਦੇ ਦਾਂਗੇ।
ਆ ਪਚਾਸੀ ਦੀ
ਇਹਦੀ ਵੀ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਵਿੱਚੋਂ, ਠੀਕ ਆ, ਪਚਾਸੀ ਚੋਂ ਦੋਸਤੋ ਦੋ ਸੌ ਰੁਪਈਆ ਛੋਟ ਬਾਈ ਕਹਿਣ ਡਿਆ, ਤੇ ਜ਼ਰੂਰ ਤੁਸੀਂ ਆਪਦਾ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰੋ।
ਹਾਂਜੀ ਹਾਂਜੀ
ਆ ਆ ਗਈ ਝੋਟੀ, ਦੂਜਾ ਸੂਆ ਸੂਈ ਆ, ਮਗਰ ਕੱਟੀ।
ਹਾਂਜੀ। ਇਹ ਵੀ ਦੂਜਨ ਸੰਧੂ ਸਾਹਿਬ, ਇਹਦੇ ਮਗਰ ਵੀ ਕੱਟੀ, ਉਹ ਕੱਟੀ ਇਹਦੇ ਮਗਰ ਵੀਹਾਂ ਕੁ ਦਿਨ।
ਲੈ ਮੇਲਾ ਲਾਤਾ, ਕੱਟੀਆਂ ਕੱਟੀਆਂ ਕਰਤੀਆਂ ਬਈ।
ਹਾਂਜੀ, ਕੱਟੀਆਂ ਕੱਟੀਆਂ ਸੰਧੂ।
ਤੇ ਇਹਨੂੰ ਦਿਨ ਕਿੰਨੇ ਕੁ ਹੋ ਗਿਆ?
ਇਹ ਸੂਈ ਲਾ ਲਓ ਵੀਹਾਂ ਕੁ ਦਿਨਾਂ ਦੀ ਹੋਊਗੀ ਜੀ।
ਵੀਹਾਂ ਦਿਨਾਂ ਦੀ।
ਹਾਂਜੀ, ਦੁੱਧ ਦੇ ਥੱਲੇ ਸੰਧੂ ਸਾਹਿਬ ਜਿਹੜਾ ਠੰਡਾ ਕਰਕੇ ਨੌ ਕਿਲੋ ਹੋਊਗਾ ਜੀ।
ਕਿੰਨਾ ਕੁ ਚਵਾਉਂਦੀ ਪਈ ਹੈ ਦੁੱਧ? ਨੌ ਕਿਲੋ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਚਵਾ ਪਸਮਾ ਦੀ ਦੱਸ ਦਿਓ।
ਓਕੇ ਓਕੇ, ਬਿਲਕੁਲ।
ਲਓ ਵੀ ਚਵਾ ਪਸਮਾ ਦੀ ਵੀ ਓਕੇ ਦੱਸੀ ਜਾਂਦਾ ਵੀਰ। ਦੂਜਾ ਸੂਆ, ਵੀਹਾਂ ਦਿਨਾਂ ਦੀ ਮਗਰ ਕੱਟੀ ਆ ਤੇ ਨੌ ਦਸ ਨੌ ਦਸ ਜਿਹੜਾ ਹੁਣ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ। ਨਵੀਂ ਝੋਟੀ ਆ। ਬਾਕੀ ਸਿੰਗੀ ਸੁੰਗੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਮੂੰਹ ਮੱਥੇ ਦੀ ਦੇਖੋ, ਝੋਟੀਆਂ ਦੇ ਵਿੱਚ ਆ, ਦੂਜਾ ਸੂਆ ਸੂਈ ਆ। ਤੇ ਵਿਰਲ ਵੁਰਲ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਕਰੋ ਚੈੱਕ।
ਬਹੁਤ ਹੀ ਜ਼ਿਆਦਾ ਸੰਧੂ ਸਾਹਿਬ ਚਵਾਈ ਕੱਟੀ ਨੂੰ ਲੱਗੀ ਆ।
ਆਹ ਕੱਟੀ ਜੋ ਇਹਦੀ।
ਠੀਕ ਆ ਜੀ। ਲੈ ਆਹ ਕੱਟੀ ਆ ਵੀਹਾਂ ਦਿਨਾਂ ਦੀ।
ਹਾਂਜੀ,
ਲੈ ਵੀ ਆਹ ਵੀਹਾਂ ਦਿਨਾਂ ਦੀ ਦੋਸਤੋ ਕੱਟੀ ਆ ਮਗਰ, ਠੀਕ ਆ। ਤੇ ਆਹ ਲਓ ਜੀ, ਮਗਰ ਕੱਟੀ ਆ, ਕੱਟੀ ਵੀ ਸੋਹਣੀ ਆ ਦੋਸਤੋ। ਕੱਟੀਆਂ ਤਿੰਨ ਮੱਝਾਂ ਹਜੇ ਤੱਕ ਦਿਖਾਈਆਂ, ਤੀਜੀ ਮੱਝ ਇਹ ਚੱਲ ਰਹੀ ਆ ਦੋਸਤੋ, ਕੱਟੀ ਇਹਦੇ ਮਗਰ ਵੀ ਆ। ਪਹਿਲੀਆਂ ਮੱਝਾਂ ਵੀ ਦਿਖਾਤੀਆਂ, ਮਗਰ ਕੱਟੀਆਂ ਨੇ, ਠੀਕ ਆ ਜੀ। ਸ਼ੌਂਕ ਹੁੰਦਾ ਦੋਸਤੋ, ਇੱਕ ਚਾਅ ਹੁੰਦਾ ਜਦੋਂ ਪਸ਼ੂ ਖਰੀਦਣਾ ਕਿਸੇ ਨੇ ਵੀ, ਜੇਕਰ ਮਗਰ ਕੱਟੀ ਆ ਪਸ਼ੂ ਦੇ ਤੇ ਲਈ ਜਾਵੇ, ਜੇਕਰ ਵਹਿੜ ਦੇ ਮਗਰ ਕੋਈ ਵੱਛੀ ਹੈ ਤੇ ਜ਼ਰੂਰ ਖਰੀਦੀ ਜਾਵੇ, ਠੀਕ ਆ। ਆਹ ਦੇਖੋ, ਲਓ ਜੀ। ਤੇ ਦੀਪੇ ਬਾਈ ਕੀ ਇਹਦੀ ਡਿਮਾਂਡ
ਇਹਦਾ ਸੰਧੂ ਸਾਹਿਬ ਸੱਤਰ ਹਜ਼ਾਰ ਰੁਪਏ ਮੰਗਦੇ ਆਪਾਂ ਜੀ, ਪੈਂਹਠ ਦੀ ਦੇ ਦਈਏ।
ਆ? ਪੈਂਹਠ ਦੀ ਕਰ ਦੋ, ਹੋਰ ਮਾਨਤਾਨ ਹੋਰ ਕਰ ਦੋ ਯਾਰ ਖੁੱਲਾ।
ਹਾਂਜੀ ਹਾਂਜੀ, ਹੋਰ ਕਰ ਦਈਏ? ਚਲੋ ਜੀ ਤਰੇਹਠ ਦੀ ਦੇ ਦਾਂਗੇ ਜੀ।
ਤਰੇਹਠ ਹਜ਼ਾਰ ਦੀ।
ਹਾਂਜੀ
ਲਓ ਜੀ, ਤਰੇਹਠ ਹਜ਼ਾਰ ਦੀ ਦੋਸਤੋ ਝੋਟੀ, ਦੂਜਾ ਸੂਆ, ਠੀਕ ਆ ਜੀ। ਨੌ ਕਿਲੋ ਦੁੱਧ ਦੀਪੇ ਮਨਾਉਣਾ ਤੁਸੀਂ ਆ।
ਹਾਂਜੀ ਹਾਂਜੀ, ਕੰਡੇ ਦਾ ਆਪਾਂ ਚੁੱਕ ਕੇ ਦੇਵਾਂਗੇ, ਆਪਣੇ ਦੁਕਾਨ ਆ।
ਬਸ ਜੀ ਬਸ।
ਹਾਂਜੀ
ਲਓ ਵੀ ਦੋਸਤੋ, ਕੰਡੇ ਵਾਲਾ ਦੁੱਧ ਆ, ਇਲੈਕਟ੍ਰੋਨਿਕ ਕੰਡਾ ਦੁਕਾਨ ਤੇ ਅਵੇਲੇਬਲ ਆ। ਦੁੱਧ ਕੋਈ ਵੀਰ ਮਿਣ ਕੇ ਸਾਈ ਬਿਆਨਾ ਕਰਕੇ ਉਹਦਾ ਮਿਣ ਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਝੋਟੀ ਦੀ ਫੇਸ ਕੁਆਲਿਟੀ ਬਹੁਤ ਸੋਹਣੀ, ਠੰਡੀ ਧੀਰੀ ਆ ਤੇ ਵਧੀਆ ਹੈ, ਬਿਲਕੁਲ ਪਤਲੀ ਚਮੜੀ ਦੀ।
ਹਾਂਜੀ
ਤੇ ਆਜੋ ਅਗਲੀ ਆ ਆਪਣੇ ਕੋਲ ਮੈਂ ਆ ਗਈ ਆ,
ਹਾਂਜੀ, ਇਹ ਸੰਧੂ ਸਾਹਿਬ ਆਪਾਂ ਪਹਿਲੀ ਵੀਡੀਓ 'ਚ ਪਾਈ ਸੀ ਦਸ ਤਰੀਕ ਦੀ ਚ।
ਆ ਚਾਰ ਦਿਨ ਪਹਿਲਾਂ ਵੀ ਪਾਈ ਸੀ ਇਹ, ਇਹਦਾ ਬਿਆਨਾ ਕੀਤਾ ਸੀ।
ਹਾਂਜੀ ਹਾਂਜੀ, ਇਹਦਾ ਬਿਆਨਾ ਕੀਤਾ ਸੀ ਜੀ।
ਅੱਛਾ, ਸਾਈ ਸੂਈ ਕਰੀ ਸੀਗੀ, ਫਿਰ ਬੰਦੇ ਚਲੋ ਨਹੀਂ ਆਏ, ਤੁਸੀਂ ਦੱਸ ਹੀ ਦਿੱਤਾ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਇਹਦਾ ਇਹ ਰਿਕਾਰਡ ਦੱਸ ਦਈਏ ਵੀ ਦੀਪੇ ਕਿੰਨੇ ਕੁ ਟਾਈਮ ਹੋ ਗਿਆ ਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਉਦਣ ਤਾਜੀ ਸੂਈ ਸੀ, ਅੱਜ ਚਾਰ ਦਿਨ ਇਹ ਲਾ ਲਓ, ਦਸ ਦਿਨ ਹੋ ਗਏ ਜੀ।
ਹਾਂ ਹੂੰ ਮਗਰ ਇਹ ਤੇ ਕੱਟਾ ਸੀ।
ਗਿਆਰਾਂ ਕੱਟੀ ਇਹਨੇ ਭੂਸ਼ੀ ਆਵੇ, ਭੂਸ਼ੀ ਬੱਚਾ ਮਰ ਗਿਆ ਇਹਦਾ।
ਆਹਾ ਹਾ, ਬੱਚਾ ਮਰ ਗਿਆ ਸੀ, ਸੌਰੀ ਦੋਸਤੋ, ਬੱਚਾ ਮਰਿਆ ਸੀ ਉਦੋਂ ਵੀ ਬੂਛੀ ਤੇ ਆਪਾਂ ਤੁਹਾਨੂੰ ਦਿਖਾਇਆ ਵੀ ਬੂਛੀ ਤੇ ਮਿਲਦੀ ਆ।
ਹਾਂਜੀ,
ਅੱਗੇ ਬਿਲਕੁਲ ਜਿਹੜੀ ਆਰਟੀਫਿਸ਼ੀਅਲ ਕਹਿ ਲਈਏ ਵੀ ਇੱਕ ਫੇਸ ਉਹਦਾ ਰੱਖ ਕੇ ਇੱਕ ਬਣਾਇਆ ਗਿਆ ਬੱਚੇ ਦਾ, ਉਹਦੇ ਤੇ ਮਿਲਦੀ ਆ। ਦੋਵੇਂ ਡੰਗ ਜਿਹੜੀ ਅੱਗੇ ਬਿਲਕੁਲ ਉਸੇ ਤਰ੍ਹਾਂ ਰੱਖ ਕੇ ਉਹਨੂੰ ਚੱਟਦੀ ਆ, ਉਸੇ ਤਰ੍ਹਾਂ ਜਿਹੜੀ ਦੋਸਤੋ ਚਵਾਈ ਤੁਸੀਂ ਕਰ ਲੈਂਦੇ ਹੋ ਇਸ ਮੱਝ ਦੀ। ਉਹਦੇ ਵੀ ਦਿਖਾਈ ਸੀ ਆ ਬੂਛੀ ਨਾਲ ਹੀ ਆਪਾਂ ਤੁਹਾਨੂੰ ਦਿਖਾਈ ਸੀ, ਠੀਕ ਆ ਜੀ, ਠੀਕ ਆ।
ਆ ਆ ਵੇਖ ਲਓ, ਇੱਧਰ ਵੇਖ ਲਓ।
ਆ ਉਸੇ ਤਰ੍ਹਾਂ ਬਿਲਕੁਲ ਉਹਦੇ ਮਗਰ ਮਗਰ ਤੁਰੀ ਫਿਰਦੀ ਆ, ਜਿੱਦਾਂ ਇੱਕ ਬਿਲਕੁਲ ਜਿਉਂਦੇ ਬੱਚੇ ਮਗਰ ਜਿਹੜਾ ਪਸ਼ੂ ਤੁਰਿਆ ਫਿਰਦਾ ਲੱਗਾ ਹੁੰਦਾ। ਤੇ ਇਸੇ ਤਰ੍ਹਾਂ ਹੀ ਜਿਹੜੀ ਦੋਸਤੋ ਚਵਾਈ ਹੁੰਦੀ ਆ ਇਸ ਮੱਝ ਦੀ, ਦੋ ਟਾਈਮ ਚੋਲੋ, ਤਿੰਨ ਟਾਈਮ ਪਰਫਾਰਮ ਕਰ ਲਓ ਆਪਣਾ, ਚੋ ਕੇ ਤਸੱਲੀ ਕਰ ਲਓ, ਠੀਕ ਆ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਹਾਈਟ ਮੀਡੀਅਮ ਆ, ਸਿੰਘ ਥੋੜਾ ਜਿਹਾ ਉੱਚਾ ਗੁਲਾਈ ਦੇ ਵਿੱਚ ਖੁੱਲਾ ਸਿੰਘ ਆ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ। ਸੂਈ ਨੂੰ ਹੋ ਗਏ ਕਿੰਨੇ, ਪੰਜ ਛੇ ਕੁ ਦਿਨ,
ਨਹੀਂ, ਇਹਨਾਂ ਨੂੰ ਇਹਨੂੰ ਹੋ ਗਿਆ, ਮੈਂ ਸੰਧੂ ਸਾਹਿਬ ਦਸ ਦਿਨ ਹੀ ਹੋ ਗਏ ਜੋਣਾ।
ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ, ਦਸ ਕੁ ਦਿਨ ਦਾ ਸਮਾਂ।
ਹਾਂਜੀ ਹਾਂਜੀ,
ਤੇ ਹੁਣ ਦੀਪੇ ਵੀਰ ਕਿੰਨਾ ਕੁ ਦੁੱਧ ਇਹਦੇ ਕੋਲ ਹੈਗਾ ਹਾਜ਼ਰ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਅੱਠ ਕਿਲੋ ਜੋ।
ਅੱਠ ਕਿਲੋ ਇਹ ਨੈਟ ਜਿਹਨੂੰ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਨੈਟ ਦੁੱਧ ਦੋਸਤੋ ਅੱਠ ਕਿਲੋ ਇਹਦੇ ਥੱਲੇ ਅਵੇਲੇਬਲ ਆ।
ਕੋਈ ਵੀਰ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ ਚੌਂ ਥਣਾਂ ਦੀ। ਮੱਝ ਤੁਸੀਂ ਵੇਖ ਲਈ ਆ ਦੋਸਤੋ, ਜਿੰਨੀ ਆ ਨਿੱਗਰ ਆ, ਰਾਜੀ ਆ, ਕੋਈ ਲਸੇਰੇਪਣ ਦੇ ਵਿੱਚ ਜਾਂ ਲਿੱਸੀ ਨਹੀਂ ਹੈਗੀ, ਰਾਜੀ ਆ ਜਿੰਨੀ ਵੀ ਆ, ਪੁੱਠੇ ਪਾਠੇ ਦੀ ਚੌੜੀ ਆ। ਵੇਖ ਸਕਦੇ ਤੁਸੀਂ, ਬਿਲਕੁਲ ਖੁੱਡਿਆਂ ਤੋਂ ਵੇਖ ਸਕਦੇ ਜੀ, ਇੱਕ ਬਰਾਬਰ ਆ ਦੋਸਤੋ, ਜੀ ਇੰਨੀ ਕੁ ਰਾਜੀ, ਜਿਵੇਂ ਆਪਾਂ ਮਾਲੀ ਮੂਲੀ ਦੇਖਦੇ ਹਾਂ। ਠੀਕ ਆ,
ਚੋਣ ਚੋਣ ਬਹੁਤ ਜ਼ਿਆਦਾ ਸੰਧੂ ਸਾਹਿਬ, ਪੋਲੀ ਮਈ।
ਠੀਕ ਆ।
ਹਾਂਜੀ,
ਤੇ ਕਿਸੇ ਥਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਕੋਈ?
ਕੋਈ ਕੋਈ ਭੂਰ ਕੋਈ ਛੱਟਾ ਨਹੀਂ ਹੋਊਗਾ ਜੀ।
ਆ ਇੱਕ ਨੰਬਰ ਭਰਾ।
ਹਾਂ ਹਾਂਜੀ, ਇੱਕ ਨੰਬਰ।
ਤੇ ਇਹਦਾ ਕੀ ਅੱਜ ਮੁੱਲ ਕਰਾਂਗੇ?
ਇਹਦਾ ਮੁੱਲ ਉਧਰੋਂ ਆ ਪੈਂਹਠ ਹਜ਼ਾਰ ਕੀਤਾ ਤੇ ਬਾਹਠ ਹਜ਼ਾਰ ਦੀ ਸੰਧੂ ਸਾਹਿਬ ਮੈਂ ਦੇ ਦਾਂਗੇ।
ਉਹਦੇ ਵੀ ਅੱਜ ਸੇਮ ਵੀ ਉਹ।
ਹਾਂਜੀ ਹਾਂਜੀ, ਸੇਮ ਹੀ।
ਠੀਕ ਆ।
ਹਾਂਜੀ
ਅੱਠ ਕਿਲੋ ਦੁੱਧ ਆ ਦੋਸਤੋ, ਆਪਦਾ ਧਾਰਾਂ ਵਰਾ ਕੇ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ। ਅੱਠ ਕਿਲੋ ਦੁੱਧ ਤੇ ਬਾਹਠ ਦੀ, ਬਾਹਠ ਦੀ।
ਹਾਂਜੀ, ਬਾਹਠ ਹਜ਼ਾਰ ਦੀ।
ਲਓ ਅਗਲੀ ਆ ਝੋਟੀ ਆ ਦੀਪੇ।
ਇਹ ਸੰਧੂ ਸਾਹਿਬ ਝੋਟੀ ਦਾ ਬੱਚਾ ਮਰਿਆ, ਇਹ ਨਹੀਂ ਪਤਾ ਵੀ ਹੁਣ ਮਹੀਨੇ ਦਾ ਮਰਿਆ ਤੇ ਦੋ ਮਹੀਨੇ ਦਾ ਮਰਿਆ।
ਅੱਛਾ, ਇੱਥੇ ਆਪਣੇ ਕੋਲ ਅੱਗੋਂ ਐਂ ਹੀ ਆਈ ਆ ਝੋਟੀ।
ਹਾਂਜੀ ਹਾਂਜੀ, ਇਹ ਹੀ ਆ।
ਸੂਏ ਕਿਨ ਪਹਿਲਾਂ ਕਿ ਦੂਜੇ ਨੇ?
ਦੂਜਾ ਦੂਜਾ ਸੂਆ ਜੀ।
ਦੂਜੇ ਸੂਬੇ ਆ।
ਹਾਂਜੀ
ਤੇ ਕੀ ਇਹਦਾ ਦੂਜੇ ਸੂਬੇ ਤੇ ਦਿਨ ਕੋਈ ਆਪਦੀ ਸਮਝਣਾ ਮੰਨ ਲੈ, ਮਹੀਨਾ ਮੰਨ ਲੈ, ਹਨਾ?
ਹਾਂਜੀ ਹਾਂਜੀ, ਮਹੀਨਾ ਮੰਨ ਲੈ ਕੋਈ ਡੇਢ ਮੰਨ ਲੈ, ਆਪਾਂ ਨਹੀਂ ਕਹਿਣਾ ਵੀ ਕੱਲ ਦੀ ਸੂਈ ਹੈ ਤੇ ਪਰਸੋਂ ਦੀ ਸੂਈ ਹੈ।
ਵੇਖੋ ਐਂ ਤਾਂ ਪਤਾ ਵੀ ਨਹੀਂ ਲੱਗਦਾ ਦੁੱਧ ਤੋਂ ਦੁੱਧ ਕਿੰਨਾ ਹੋਣਾ ਆ, ਫਿਰ ਤੋਂ ਸਮਾਂ ਵੀ ਹੋ ਸਕਦਾ, ਕਿਉਂਕਿ ਆਪਾਂ ਕਹਿ ਦਈਏ ਦਸਾਂ ਵੀਹਾਂ ਤੇ ਫਿਰ ਪਸ਼ੂ ਦੁੱਧ ਤੇ ਪੂਰਾ ਨੌ, ਕਿਉਂਕਿ ਝੋਟੀ ਆ ਜਿਹੜੀ ਇਹਨੂੰ ਨੌ ਦਸ ਕਿਲੋ ਤਾਂ ਦਿੰਦੀ ਰਹੀ ਹੋਣੀ ਆ।
ਹਾਂਜੀ ਹਾਂਜੀ, ਦੁੱਧ ਛੇ ਕਿਲੋ ਕੰਡੇ ਵਾਲਾ ਹੋਊਗਾ ਜੀ। ਹਾਂਜੀ ਹਾਂਜੀ, ਨਾ ਨਾ, ਆਪਾਂ ਗਲਤ ਕੰਮ ਨਹੀਂ ਕਰਨਾ। ਹਾਂਜੀ ਹਾਂਜੀ ਹਾਂਜੀ,
ਆਪਦੀ ਸਮਝਣਾ ਦੋਸਤੋ ਤੁਸੀਂ ਮੰਨ ਲਿਓ, ਕਿਉਂਕਿ ਬੱਚਾ ਨਹੀਂ ਹੈਗਾਗਾ ਤੇ ਪਹਾੜੇ ਤੇ ਮਿਲਦੀ ਖੁਸ਼ ਹੋ ਕੇ।
ਉੱਥੇ ਪਹਾੜੇ ਤੇ ਮਿਲਦੀ, ਇੱਥੇ ਟੀਕਾ ਲਾ ਕੇ ਚੋਈ ਆਪਾਂ।
ਲਓ ਜੀ, ਆ ਓਪਰੀ ਥਾਂ ਤੇ ਕੋਈ ਦੋ ਦਿਨ ਦੋ ਚਾਰ ਦਿਨ ਪਸ਼ੂ ਲੈ ਜਾਂਦਾ ਦੋਸਤੋ, ਦੋ ਚਾਰ ਦਿਨ ਪਸ਼ੂ ਜਿੱਥੇ ਜੀ ਧਰ ਗਿਆ, ਹੋ ਸਕਦਾ ਵੀ ਪਹਾੜੇ ਤੇ ਆ ਜੇ, ਪਰ ਇੱਥੇ ਵੀਰਾਂ ਦਾ ਵੀ ਆਪਾਂ ਚੋਈ ਆ, ਭਾਵੇਂ ਇੱਕ ਡਾਂਗਾ ਚਾਹੇ ਦੋ ਡਾਂਗਾ, ਟੀਕਾ ਲਾ ਕੇ ਚੋਈ ਆ।
ਹਾਂਜੀ ਹਾਂ ਹਾਂਜੀ ਹਾਂਜੀ, ਬਾਕੀ ਹਿਲਦੀ ਨਹੀਂ ਆ।
ਤੇ ਆਹ ਝੋਟੀ ਆ, ਸੂਆ ਦੂਜਾ ਮੰਨ ਲਏ, ਬਾਕੀ ਕੋਈ ਵੀਰ ਸਮਾਂ ਜਿਹੜਾ ਆਪਦੀ ਸਮਝਣਾ ਮੰਨ ਲਏ, ਦੋ ਮਹੀਨੇ ਤਿੰਨ ਮਹੀਨੇ।
ਬਾਕੀ ਸੁਨੱਖੀ ਬੜੀ ਕੱਟੀ ਵੇਖੋ, ਸੁਨੱਖੀ ਬਹੁਤ ਜ਼ਿਆਦੀ ਆ।
ਹਾਂ ਠੀਕ ਹੈ ਜੀ। ਗੁਲਾਈ ਗਲੂਈ ਪੂਰੀ ਆ ਸਿੰਗਾਂ ਦੀ, ਬਿਲਕੁਲ ਪਤਲਾ ਜਿਹਾ ਫੇਸ ਆ, ਮੂੰਹ ਮੱਥਾ ਵੀ ਬਿਲਕੁਲ ਛੋਟਾ ਜਿਹਾ ਪਤਲਾ ਜਿਹਾ ਮੂੰਹ ਮੱਥਾ ਇਹਦਾ ਝੋਟੀ ਦਾ, ਸਿੰਗ ਪੂਰੇ ਗੁਲਾਈ ਦੇ ਵਿੱਚ ਆ। ਤੇ ਆਹ ਦੇਖੋ ਜੀ ਥਣ, ਛੇ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ। ਠੀਕ ਹੈ ਜੀ। ਅੱਗੇ ਕਿਸੇ ਤਰ੍ਹਾਂ ਦੀ ਚਲੋ ਆਪਾਂ ਇਹ ਤਾਂ ਵੇਰਵਾ ਤੁਹਾਨੂੰ ਤਾਂ ਪਾਇਆ ਨਹੀਂ ਹੋਣਾ ਕਿ ਜਾਂ ਕੋਈ ਏ ਆਈ ਹੋਈ ਆ ਜਾਂ ਕੋਈ ਗੱਭਣ ਗੁੱਬਣ ਦਾ ਟੀਕਾ ਲਵਾਇਆ ਹੋਵੇ।
ਨਹੀਂ ਸੰਧੂ ਸਾਹਿਬ, ਹਲੇ ਨਹੀਂ ਹੋਈ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਠੀਕ ਆ। ਅੱਛਾ ਦੀਪੇ, ਕੀ ਇਹਦਾ ਫਿਰ ਲੈਣ ਦੇਣ ਰਹੂਗਾ?
ਇਹਦਾ ਸੰਧੂ ਸਾਹਿਬ ਮੁੱਲ ਚਾਲੀ ਹਜ਼ਾਰ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠੱਤੀ ਦੀ।
ਹਾਂਜੀ,
ਠੀਕ ਹੈ। ਚਲੋ ਝੋਟੀ ਚੰਗੀ ਹੈ, ਚੋਣ ਚਾਣ ਦੀ ਚੰਗੀ ਆ।
ਚੰਗੀ ਬਹੁਤ ਜ਼ਿਆਦੀ ਪੋਲੀ, ਆਪਾਂ ਦੋ ਟਾਈਮ ਚੋਗੇ, ਉਹਨਾਂ ਦੇ ਘਰੇ ਪਹਾੜੇ ਤੇ ਲੈਂਦੀ ਆ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਭਰਾ, ਠੀਕ ਆ।
ਹਾਂਜੀ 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 ਹਾਂਜੀ,
ਲਓ ਵੀ ਦੋਸਤੋ, ਚੋਣ ਜਾਣ ਇੱਕ ਨੰਬਰ ਆ, ਚਵਾਈ ਵੀਰਾਂ ਦਾ ਪੋਲੀ ਆ। ਤੇ ਪਹਾੜੇ ਤੇ ਜਿਹੜੇ ਵੀਰ ਨੇ ਹੱਥ ਪਾ ਲੈਣੀ ਆ, ਗੇਜ ਪਾ ਲੈਣੀ ਆ ਦੋਸਤੋ, ਤੁਸੀਂ ਉਹ ਵੀ ਵੀਰ ਹੱਥ ਪਾ ਸਕਦੇ ਜੇ, ਝੋਟੀ ਚੰਗੀ ਆ। ਛੇ ਕਿਲੋ ਦੁੱਧ, ਛੇ ਕਿਲੋ ਧਾਰਾਂ ਹਾਜ਼ਰ ਨੇ, ਕੋਈ ਆਣ ਕੇ ਆਪਦੀ ਨਰਕ ਪਰਖ ਕਰ ਲੇ, ਤਸੱਲੀ ਕਰ ਲੇ। ਠੀਕ ਆ। ਇਹ ਅੱਜ ਦੋਸਤੋ ਪੰਜ ਨਗ ਸੀਗੇ ਵੀਰ ਦੀਪੇ ਹੋਣਾ ਦੇ ਕੋਲ, ਬਾਈ ਜੋਗੇ ਹੋਣਾ ਦੇ ਕੋਲ, ਪਿੰਡ ਡਾਲੇਕੇ ਤੁਸੀਂ ਜਿਹੜੀ ਖਾਸ ਵਿਜ਼ਿਟ ਕਰਨੀ ਆ।
ਤੇ ਦੀਪੇ ਭਾਈ ਹੋਰ ਕੁਛ?
ਹਾਂਜੀ, ਹੋਰ ਕੁਛ ਸੰਧੂ ਸਾਹਿਬ ਕੁਛ ਨਹੀਂ ਆਪਾਂ ਕਹਿਣਾ, ਬਸ ਵੀਰ ਭਰਾਵਾਂ ਨੂੰ ਇਹੋ ਕਿਹਾ ਵੀ ਸਾਈ ਪੱਕੀ ਪਾ ਦਿਆ ਕਰਨ ਜਿੰਨੇ ਵੀਰ ਨੇ ਮੱਝ ਲੈਣੀ ਆ, ਤੇ ਇਦਾਂ ਡੰਗਰ ਨਾ ਖਰਾਬ ਕਰਿਆ ਕਰਨ ਕਿਸੇ ਵੀਰ ਦਾ ਵੀ।
ਹੂੰ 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 ਇੱਕ ਆਸ ਹੋ ਜਾਂਦੀ ਨਾ ਵੀ ਕੋਈ ਦੋ ਚਾਰ ਹਜ਼ਾਰ ਪਾਇਆ ਵੀ ਲੈ ਕੇ ਜਾਣਗੇ ਬੰਦੇ।
ਹਾਂਜੀ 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 ਹਾਂਜੀ
ਉਹ ਪੰਜ ਸੌ ਰੁਪਈਆ ਆਪਾਂ ਨੂੰ ਪਤਾ ਪਾ ਕੇ ਯਾਰ ਕਿਸੇ ਭੈਣ ਭਰਾ ਨੇ ਮਤਲਬ ਪੈਸੇ ਨਹੀਂ ਬਣਦੇ, ਕੋਈ ਹੋਰ ਪਰਿਵਾਰ ਦੇ ਵਿੱਚ ਜੋ ਕਾਰਨ ਬਣ ਜੇ ਤੇ ਕੋਈ ਗੱਲ ਨਹੀਂ।
ਹਾਂਜੀ। ਹੁਣ ਸੰਧੂ ਸਾਹਿਬ ਤੁਹਾਨੂੰ ਪਤਾ ਰੋਜ਼ ਬਾਹਰ ਜਾਈਦਾ, ਘਰ ਵਾਲੇ ਵੀ ਕਹਿੰਦੇ ਭਾਊ ਪੱਕਾ ਬਿਆਨਾ ਦੇ ਕੇ ਜਾਓ।
ਹਾਂ
ਹਾਂਜੀ, ਉਹ ਪੰਜ ਸੌ ਦੇ ਹੁਣ ਤੁਹਾਨੂੰ ਪਤਾ ਕੌਣ ਮੈਂ ਖਿਲਾਰਦਾ, ਤੇ ਉਹਨੇ ਵੀਰ ਨੇ ਕਿਹਾ ਨਹੀਂ ਵੀਰ ਜੀ ਮੈਂ ਲੈ ਜਾਣੀ ਆ, ਪੈਸੇ ਕਢਵਾ ਕੇ ਆਇਆ ਮੈਂ ਜੋ।
ਚਲੋ ਕੋਈ ਗੱਲ ਨਹੀਂ, ਜ਼ਰੂਰ ਆਪਣੇ ਭੈਣ ਭਰਾਵਾਂ ਅੱਗੇ ਰਿਕਵੈਸਟ ਆ, ਆਪਦਾ ਪਸ਼ੂ ਬਿਲਕੁਲ ਤਸੱਲੀ ਨਾਲ ਖਰੀਦਣ ਤੇ ਆਪਦਾ ਸਾਈ ਬਿਆਨਾ ਪੱਕਾ ਪਾਉਣ।
ਹਾਂਜੀ
ਤੇ ਬੋਲ ਕੇ ਨੰਬਰ ਦੀਪੇ?
ਹਾਂਜੀ। ਨੰਬਰ ਹੈਗਾ ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਦੋ ਨੰਬਰ ਨੇ, ਦੋਵੇਂ ਨੰਬਰ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।